ਹਾਂਜੀ, ਓਕੇ ਰੋਲ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਜੰਗ ਛੇੜੀ ਹੋਈ ਹੈ ਪੰਜਾਬ ਦੇ ਵਿੱਚ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਐਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼, ਜਿਹਨੂੰ ਬਿਗ ਸਮਗਲਰਸ ਕਹਿੰਦੇ, ਉਹ ਬੜੇ ਫੜੇ ਗਏ ਆ। ਔਰ ਕਾਫੀ ਮਾਤਰਾ 'ਚ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤਕਰੀਬਨ 90 ਕਿਲੋ ਤੋਂ ਉੱਪਰ ਹੀਰੋਇਨ ਹੋ ਚੁੱਕੀ ਹੈ 1 ਜਨਵਰੀ ਤੋਂ ਹੁਣ ਤੱਕ। ਇਸ ਤੋਂ ਇਲਾਵਾ ਡਰੱਗ ਮਨੀ ਵੀ ਤਕਰੀਬਨ ਅਸੀਂ ਕਾਫੀ ਦਿਨਾਂ 'ਚ 1 ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਦੇ ਆ। ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਜਿਹੜੇ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ, ਔਰ 64 ਏ ਦੇ ਵਿੱਚ ਵੀ ਉਹੋ ਜਿਹੇ ਲੋਕ ਜਿਹੜੇ ਆ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨਾਂ ਨੇ ਕ੍ਰਾਈਮ ਕੀਤਾ ਹੈ, ਉਹਦੇ ਜਿਹੜੀ ਪ੍ਰੋਵੀਜ਼ਨ ਹੈ 64 ਏ ਦੀ, ਉਹਦੇ ਤਹਿਤ ਵੀ ਅਸੀਂ ਲੋਕਾਂ ਦੀ ਕੰਸੈਂਟ ਲੈ ਕੇ ਮੈਜਿਸਟ੍ਰੇਟ ਸਾਹਿਬ ਕੋਲ ਤੋਂ ਉਹਨਾਂ ਨੂੰ ਦਾਖਲ ਕਰਾਈਦਾ, ਇਲਾਜ ਕਰਾਈਦਾ।
ਪ੍ਰਾਈਮ ਮਿਨਿਸਟਰ ਲੈ ਲਈ ਪੂਰੀ। ਪ੍ਰਾਈਮ ਮਿਨਿਸਟਰ ਪੂਰੀ ਲੈਣੀ ਉਹਨੂੰ।
ਸੋ ਉਹਦੇ ਨਾਲ ਤਾਂ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ। ਇਹਦੇ ਜਿਹੜਾ ਇਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਜਿਹੜੀ ਹੈ, ਉਹ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ। ਅੱਜ ਆਪਾਂ ਤੁੰਗਪਾਈ ਬਟਾਲਾ ਦੇ ਵਿੱਚ ਥਾਣਾ ਮੋਹਕਮਪੁਰੇ ਦੇ ਏਰੀਆ 'ਚ ਖੜੇ ਆ। ਇਹ ਸਨੀ ਏਲੀਅਸ ਗੁੱਲਾ, son of Bittu Singh, house number 3033, Tungpai Batala road, Amritsar. ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲੀਸ਼ਨ ਕੀਤੀ ਜਾ ਰਹੀ ਹੈ। ਪੁਲਿਸ ਸਾਡੇ ਤੋਂ ਮੰਗੀ ਗਈ ਸੀ, ਉਹ ਅਸੀਂ ਦਿੱਤੀ ਹੈ, ਅਸੀਂ ਸਾਰੇ ਹਾਜ਼ਰ ਹਾਂ। ਸੋ ਉਹਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ, ਕਿਉਂਕਿ ਜਿਹੜਾ ਇਹ ਬੰਦਾ ਬੜਾ ਨੋਟੋਰੀਅਸ ਡਰੱਗ ਸਪਲਾਇਰ ਹੈ, ਪੁਰਾਣਾ ਸਮਗਲਰ ਹੈ। ਇਹਦੇ ਖਿਲਾਫ 7 ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ, ਮੋਹਕਮਪੁਰੇ 'ਚ, ਇਸਲਾਮਾਬਾਦ 'ਚ।
ਮੇਰਾ ਫਰੇਮ ਨਾ ਲਾ ਯਾਰ।
ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ, ਫਿਰ ਜੇਲ੍ਹ ਦੇ ਵਿੱਚ ਪ੍ਰਿਜ਼ਨ ਐਕਟ ਦਾ ਹੈ, ਉਸ ਤੋਂ ਬਾਅਦ ਲੜਾਈ ਝਗੜੇ ਦਾ ਹੈ ਮੋਹਕਮਪੁਰੇ ਦਾ।
ਮਗਰੋਂ ਦੀ ਨਾ ਨਾ ਵਿੱਚ ਅੱਗੇ ਅੱਗੇ ਨਾ ਨਾ ਵੜ ਯਾਰ। ਅੱਗੇ ਨਾ ਨਾ ਵੜ ਜਾ ਕੈਮਰਾ।
ਉਸ ਤੋਂ ਬਾਅਦ 4 ਮੁਕੱਦਮੇ ਜਿਹੜੇ ਹੈ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ। ਹੁਣ ਵੀ ਇਹ ਵਾਂਟਡ ਹੈ, ਭੱਜਿਆ ਹੋਇਆ, ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਿਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ। ਔਰ ਲੋਕਾਂ ਦੇ ਵਿੱਚ ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ, ਇਸ ਗੱਲ ਦੀ ਬੜੀ ਸ਼ਲਾਘਾ ਹੈ ਕਿ ਗਵਰਨਮੈਂਟ ਜਿਹੜੀ ਹੈ ਐਕਟ ਕਰ ਰਹੀ ਹੈ। ਜਿਹੜੇ ਲੋਕਾਂ ਨੇ ਇਲ ਗੋਟਨ ਤੇ ਡਰੱਗ ਮਨੀ ਨਾਲ ਗਲਤ ਪ੍ਰਾਪਰਟੀਆਂ ਬਣਾਈਆਂ। ਸੋ ਮੈਂ ਇਹਦੇ 'ਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰੱਗ ਛੱਡਣਾ ਚਾਹੁੰਦੇ ਨੇ, ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ, ਗਵਰਨਮੈਂਟ ਨੇ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਨੇ। ਉਹ ਆਪਣਾ ਇੱਕ ਗੰਦਾ ਰਸਤਾ ਛੱਡ ਕੇ, ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ, ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ, ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਨਾਲ ਗ੍ਰਸਤ ਹੋ ਚੁੱਕੇ ਆ, ਸਪੈਸ਼ਲੀ ਸਾਡੇ ਨੌਜਵਾਨ ਵੀ। ਸੋ ਅਸੀਂ ਸਾਰੇ ਜਿੱਥੇ ਸਖਤੀ ਹੈ ਪੂਰੀ ਇਨਫੋਰਸਮੈਂਟ ਤੇ, ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਹੈ, ਉਹਦੀ ਹਮਦਰਦੀ ਨਾਲ ਇਲਾਜ ਕਰਾਏਗੀ ਗਵਰਨਮੈਂਟ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਤੁੰਗਾ ਜੀ।
ਤੇ ਕੀ ਗੱਲਬਾਤ ਹੋਈ ਅੱਜ ਤੁਹਾਡੇ ਘਰ ਦੇ ਉੱਪਰ ਪੀਲਾ ਪੰਜਾ ਚਲਾਇਆ ਜਾ ਰਿਹਾ ਜੀ?
ਸਾਨੂੰ ਨਹੀਂ ਸਰ ਪਤਾ ਕਿਹੜੀ ਗੱਲੋਂ ਡੇ ਕਰਨ, ਕਿਹੜੀ ਗੱਲੋਂ ਨਹੀਂ ਡੇ ਕਰਨ।
ਤੁਹਾਡੇ ਮੁੰਡੇ ਦਾ ਕੀ ਨਾਮ ਆ?
ਸੰਨੀ।
ਹਾਂ।
ਉਹਨਾਂ ਦਾ ਕਹਿਣਾ ਕਿ ਇਹ ਨਸ਼ਾ ਤਸਕਰ ਹੈ, ਨਸ਼ਾ ਤਸਕਰ ਦਾ ਹੀ ਜਿਹੜਾ ਜਾਇਦਾਦ ਬਣਾਈ ਗਈ ਹੈ 2 ਨੰਬਰ ਤੇ ਤਾਂ ਹੀ।
ਹਾਂਜੀ।
ਤੁਹਾਡਾ ਬੇਟਾ ਨਸ਼ਾ ਵੇਚਦਾ ਜੀ?
ਨਹੀਂ ਨਹੀਂ ਸਰ। ਨਹੀਂ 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 ਸਰ, ਨਾ।
ਤੇ ਫਿਰ ਪਰਚੇ ਪੁਲਿਸ ਨੇ ਕਿੱਦਾਂ ਦੇ ਦਿੱਤੇ ਆ ਜੀ ਉੱਤੇ?
ਹੈ ਤਾਂ ਹੀ ਦੁਕਾਨ ਦਕੂਨ ਵੇਚੀ, ਉਹ ਸਾਡੀ ਦੁਕਾਨ ਨਾਲ ਦੀ ਦੁਕਾਨ ਸਾਡੀ।
ਅੱਛਾ।
ਕੁੜੀ ਨੇ ਵੀ ਲਵ ਮੈਰਿਜ ਕਰਾਈ, ਇਹਨਾਂ ਵੀ ਲਵ ਮੈਰਿਜ ਕਰਾਈ। ਜਿਹੜਾ ਪੈਸਾ ਧੇਲਾ ਸਾਰਾ ਆਪਾਂ ਘਰ ਤੇ ਲਾਇਆ ਵਾ।
ਅੱਛਾ।
ਹਾਂਜੀ।
ਤੇ ਪੈਸਾ ਆਇਆ ਕਿੱਥੋਂ ਆ?
ਲੈ ਪੈਸਾ ਦੱਸ ਮੁੰਡੇ ਨੂੰ, ਸਾਨੂੰ ਕੋਈ ਪਤਾ ਨਹੀਂ ਹੈਗਾ।
ਤੁਹਾਡਾ ਬੇਟਾ ਕਿੱਥੇ ਆ ਹੁਣ?
ਹੁਣ ਸਾਨੂੰ ਪਤਾ ਨਹੀਂ ਬੇਟੇ ਦਾ ਕਿੱਥੇ ਕਿੱਥੇ ਨਹੀਂ ਹੈਗਾ।
ਹੂੰ।
ਸਾਨੂੰ ਤੇ 4-5 ਮਹੀਨੇ ਹੋ ਗਏ ਘਰ ਹੀ ਨਹੀਂ ਵੜਦਾ, ਜਨਾਨੀ ਰੱਖੀ ਬਾਹਰ ਉਹਨੇ।
ਅੱਛਾ।
ਤੇ ਅਸੀਂ ਤੇ ਮਾੜਾ ਮੋਟਾ ਘਰ ਦੋਵੇਂ ਨੌ ਸੱਸ, ਮੈਂ ਕੰਮ ਕਰਦੀ ਕੋਠੀਆਂ ਦਾ, ਤੇ ਫੇਰ ਜਾ ਕੇ ਸਾਡਾ ਘਰ ਚੱਲਦਾ, ਰੋਟੀ ਪਾਣੀ ਸਾਡਾ ਫੇਰ ਚੱਲਦਾ।
ਹੂੰ।
ਦੋਵੇਂ ਨੌ ਸੱਸ ਹੀ ਰਹਿਣ ਡੀਆਂ ਘਰ, ਕੋਈ ਨਹੀਂ ਘਰ ਸਾਡੇ ਹੈਗਾ।
ਤੇ ਤੁਹਾਡਾ ਬੇਟਾ ਤੁਹਾਡੇ ਨਾਲ ਨਹੀਂ ਰਹਿੰਦਾ ਇੱਥੇ?
ਨਾ ਨਾ, ਨਾਲ ਨਹੀਂ ਰਹਿੰਦਾ ਸਾਡਾ।
ਤੇ ਤੁਸੀਂ ਦੱਸਿਆ ਪੁਲਿਸ ਨੂੰ?
ਹਾਂਜੀ, ਹਾਂ ਦੱਸਿਆ, ਉੱਥੇ SHO ਗਏ ਆ, ਆਪਾਂ ਕਹਿ ਕੇ ਆਏ ਆ।
ਦੱਸਿਆ ਪੁਲਿਸ? ਅੱਛਾ, ਤੇ ਤੁਸੀਂ ਉਹਨੂੰ ਬੇਦਖਲ ਕੀਤਾ ਵਾ?
ਨਹੀਂ, ਬੇਦਖਲ ਨਹੀਂ ਕੀਤਾ।
ਅੱਛਾ।
ਹਾਂਜੀ।
ਉਸ ਤਰ੍ਹਾਂ ਹੀ ਤੁਹਾਨੂੰ
ਵੀ ਲਿੰਕ ਲੁੰਕ ਨਹੀਂ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ, ਘਰ ਨਹੀਂ ਆਉਂਦਾ ਉਹ।
ਹਾਂ।
4-5 ਮਹੀਨੇ ਹੋ ਗਏ ਘਰ ਨਹੀਂ ਵੜਦਾ ਉਹ।
ਅੱਛਾ।
ਹਾਂਜੀ, ਵਹੁਟੀ ਨਾਲ ਨਹੀਂ ਕੋਈ, ਉਹਨੇ ਬਾਹਰ ਜਨਾਨੀ ਜਨੂਨੀ ਰੱਖੀ ਆ।
ਪਹਿਲਾਂ ਲਵ ਮੈਰਿਜ ਪਤਾ ਨਹੀਂ ਹੈ ਕਿ ਸਰਕਾਰ ਨੇ ਕਿਹਾ ਵਾ ਕਿ ਜਿਹੜੇ ਨਸ਼ਾ ਤਸਕਰ ਸਮਾਨ ਵੇਚਦੇ ਨੇ ਉਹਨਾਂ ਦੇ ਘਰ ਹਟਾਏ ਜਾਣਗੇ,
ਪੁੱਛਿਆ ਗਿਆ।
ਕੀ ਪਤਾ ਨਹੀਂ ਕਾਹਤੋਂ ਢਾਉਣ ਡੇ, ਅਸੀਂ ਕੰਮ ਹੀ ਨਹੀਂ ਕਰਦੇ ਤੇ।
ਪਰ ਤੁਹਾਡਾ ਬੇਟਾ ਤੇ ਕਰਦਾ ਨਾ।
ਉਹ ਕਰਦਾ ਕਿਤੇ ਬਾਹਰ ਬੂਰ ਕਰਦਾ, ਇੱਥੇ ਘਰ ਥੋੜ੍ਹੀ ਕਰਦਾ ਉਹ।
ਹੂੰ।
ਕੀ ਪਤਾ ਕਿੱਥੇ ਕਰਦਾ ਕਿੱਥੇ ਨਹੀਂ, ਸਾਨੂੰ ਕੀ ਪਤਾ।
ਪਰ ਰਹਿੰਦਾ ਤੇ ਤੁਹਾਡੇ ਕੋਲ ਆ ਨਾ ਜੀ।
ਸਾਡੇ ਕੋਲ ਨਹੀਂ ਰਹਿੰਦਾ ਸਰ, ਨਾ।
ਹੂੰ। ਨਹੀਂ, ਹੁਣ ਇਹ ਕਹਿੰਦੇ 5 ਮਹੀਨੇ ਹੋਏ ਇਹਨੂੰ ਗਏ ਨੂੰ।
ਨਹੀਂ ਨਹੀਂ, ਆਪ ਹੀ ਵਾਹਵਾ ਚਿਰ ਹੋ ਗਿਆ, 5-4 ਮਹੀਨੇ ਹੋ ਗਏ, ਜ਼ਿਆਦਾ ਹੀ ਹੋ ਗਿਆ ਵਾ। ਉਹ ਘਰ ਨਹੀਂ ਆਉਂਦਾ, ਨਾ ਘਰ ਵੜਦਾ ਹੀ ਉਹ, ਨਾ ਮੇਰਾ ਤਿਆਰੀ।
ਭੈਣ ਜੀ, ਨਾਂ ਕੀ ਤੁਹਾਡਾ?